ਪਹੁੰਚੇ ਹਾਂ ਤਰਸੇਮ ਮਿਸਤਰੀ ਦੇ ਕੋਲੇ ਤੇ ਆਪਾਂ ਕਾਰਨ ਵੀ ਤੁਹਾਨੂੰ ਦੱਸਾਂਗੇ ਆਪਾਂ ਕਿਉਂ ਪਹੁੰਚੇ ਇਹਨਾਂ ਦੇ ਕੋਲੇ। ਤੇ ਜੇ ਕਿਸੇ ਨੇ ਮੋਟਰਸਾਈਕਲਾਂ ਦਾ ਕੰਮ ਕਰਾਉਣਾ ਤਾਂ ਤੁਸੀਂ ਆ ਸਕਦੇ ਹੋ ਬੱਸ ਸਟੈਂਡ ਤੋਂ, ਇਧਰਲੀ ਸਾਈਡ ਤੋਂ। ਬੱਸ ਸਟੈਂਡ ਤੋਂ ਜਦੋਂ ਆਪਾਂ ਆਉਂਦੇ ਆ ਉਦੋਂ ਸੱਜੇ ਹੱਥ ਪੈਂਦਾ। ਜਦੋਂ ਆਪਾਂ ਪੁਲ ਤੋਂ ਉਤਰੀਏ ਸਰਸੇ ਵਾਲੇ ਰੋਡ ਤੋਂ ਆ ਕੇ, ਪੁਲ ਤੋਂ ਉਤਰਨ ਸਾਰ ਹੀ ਖੱਬੇ ਪਾਸੇ ਜਿਹੜੀ ਬਾਈ ਦੀ ਦੁਕਾਨ ਆ। ਅੱਜ ਤੁਹਾਨੂੰ ਦੱਸਦੇ ਆਂ ਇਹਦੀ ਪ੍ਰੋਬਲਮ ਵੀ, ਤੇ ਕਿਉਂਕਿ ਪ੍ਰੋਬਲਮ ਸੀ ਇਹਦੀ ਕੁਝ ਹੋਰ ਤੇ ਮਿਸਤਰੀ ਪਹਿਲਾਂ ਕੁਝ ਹੋਰ ਖੋਲ੍ਹੀ ਗਏ ਨੇ। ਇਹਦੀ ਰੇਸ ਅੜਦੀ ਸੀ, ਆਟੋਮੈਟਿਕ ਰੇਸ ਜ਼ਿਆਦਾ ਹੋ ਜਾਂਦੀ ਸੀ। ਬਾਈ ਨੇ ਹੱਥ ਲਾਉਣ ਸਾਰ ਦੱਸਤਾ ਵੀ, ਕਹਿੰਦਾ ਨਾ ਮੁੱਠੇ ਦੀ ਨਾ ਕੋਈ ਤਾਰ ਦੀ ਕੋਈ ਪ੍ਰੋਬਲਮ ਨਹੀਂ, ਪ੍ਰੋਬਲਮ ਹੀ ਕੁਛ ਹੋਰ ਆ ਤੇ ਥੋੜ੍ਹਾ ਜਿਹਾ ਕੰਮ ਆ, ਬਾਈ ਕਹਿੰਦਾ ਸੈੱਟ ਕਰ ਦਿੰਦੇ ਆ। ਮੈਂ ਮੁੜ ਕੇ ਆਇਆ ਰਸਤੇ ਦੇ ਵਿੱਚੋਂ ਝਨੀਰ ਤੋਂ। ਤੇ ਤੁਸੀਂ ਵੀ ਜੇ ਕਿਸੇ ਨੇ ਕੰਮ ਕਰਾਉਣਾ, ਤੁਸੀਂ ਇਸ ਵੀਰ ਕੋਲੇ ਆ ਕੇ, ਤਰਸੇਮ ਕੋਲੇ ਆ ਕੇ ਕੰਮ ਕਰਾ ਸਕਦੇ ਹੋ। ਬਹੁਤ ਵਧੀਆ ਕੰਮ ਕਰਦਾ। ਬਾਈ ਨੇ ਹੱਥ ਲਾਉਣ ਸਾਰ ਦੱਸਤਾ ਵੀ ਇਹਦਾ ਨੁਕਸ ਆਹ ਹੈਗਾ, ਕਿਉਂਕਿ ਕਾਰੀਗਰ ਇਹ ਹੁੰਦੇ ਨੇ, ਮਕੈਨਿਕ ਇਹੋ ਜਿਹੇ ਹੁੰਦੇ ਆ ਜਿਹੜੇ ਵੀ ਹੱਥ ਲਾਉਣ ਸਾਰ ਚੀਜ਼ ਨੂੰ ਦੱਸ ਦੇਣ ਵੀ ਇੱਦਾਂ ਦੀ ਪ੍ਰੋਬਲਮ ਆ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰੋ। ਆਪਾਂ ਬਾਈ ਦਾ ਐਡਰੈਸ ਪਾਵਾਂਗੇ, ਜੇਕਰ ਕਿਸੇ ਨੇ ਆਉਣਾ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਤੁਸੀਂ ਇੱਥੇ ਦੁਕਾਨ ਤੇ ਪਹੁੰਚੋ। ਮੋਟਰਸਾਈਕਲ ਇੱਕ ਵਾਰ ਜ਼ਰੂਰ ਕਰਵਾ ਕੇ ਦੇਖੋ, ਕਿਉਂਕਿ ਤਸੱਲੀ ਕਰਾ ਦਿੰਦੇ ਕੰਮ ਦੀ। ਬਾਕੀ ਮੈਨੂੰ ਆਉਣ ਸਾਰ ਪਤਾ ਲੱਗ ਗਿਆ ਵੀ ਬੰਦੇ ਦੇ ਵਿੱਚ ਕੋਈ ਗੁਣ ਹੈਗਾ। Thank you ਜੀ। ਆਪਾਂ ਨੇ ਸੋਚਿਆ ਵੀ ਨਾਲ ਨਾਲ ਆਪਾਂ ਹੁਣ ਆਏ ਤਾਂ ਹੈਗੇ ਆ, ਕਰਵਾਉਣੀ ਆਪਾਂ ਰੇਸ ਵੀ, ਨਾਲ ਦੀ ਨਾਲ ਸਰਵਿਸ ਵੀ ਕਰਵਾ ਲਈਏ। ਆਪਾਂ ਵੀਰ ਤੋਂ ਨਾਲ ਦੀ ਨਾਲ ਸਰਵਿਸ ਵੀ ਕਰਵਾਉਣ ਲੱਗੇ ਹਾਂ ਤੇ ਥੋੜ੍ਹੀ ਬਹੁਤੀ ਹੋਰ ਮੋਟਰਸਾਈਕਲ ਦੀ ਜਿਹੜੀ ਪ੍ਰੋਬਲਮ ਸੀ ਉਹ ਵੀ ਆਪਾਂ ਹੱਲ ਕਰਾਉਣ ਲੱਗੇ ਹਾਂ। ਇਹਦੀ ਸੈਲਫ ਦੀ ਪ੍ਰੋਬਲਮ ਸੀ, ਉਹ ਵੀ ਹੱਲ ਕਰਾਵਾਂਗੇ। ਤੁਸੀਂ ਜ਼ਰੂਰ ਇੱਕ ਵਾਰ ਇਸ ਵੀਰ ਨੂੰ, ਤਰਸੇਮ ਨੂੰ ਮੌਕਾ ਦਿਓ। ਵੱਧ ਤੋਂ ਵੱਧ ਤੁਸੀਂ ਵੀਡੀਓ ਸ਼ੇਅਰ ਕਰੋ। Thank you. ਤੇ ਆਪਣੇ ਮੋਟਰਸਾਈਕਲ ਦੀ ਜੇ ਕੋਈ ਸਰਵਿਸ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਆ, ਜੇ ਕਿਸੇ ਤੋਂ ਨਹੀਂ ਸੈੱਟ ਆਉਂਦੀ, ਤੁਸੀਂ ਇੱਕ ਵਾਰ ਤਰਸੇਮ ਨੂੰ, ਮਿਸਤਰੀ ਨੂੰ ਜ਼ਰੂਰ ਦਿਖਾ ਕੇ ਜਾਓ, ਕਿਉਂਕਿ ਇਹ ਇੱਕ ਕੋਈ ਵੀ ਨੁਕਸ ਆ ਜਿਹੜਾ ਦੇਖ ਕੇ ਦੱਸ ਦਿੰਦੇ ਆ ਵੀ ਆਹ ਨੁਕਸ ਆ। ਹਰ ਇੱਕ ਮਿਸਤਰੀ ਦੇ ਨਹੀਂ ਵੀ ਇਹ ਗੱਲ ਧਿਆਨ 'ਚ ਆਉਂਦੀ। ਤੇ ਮੈਨੂੰ ਵਧੀਆ ਲੱਗਿਆ ਮਿਸਤਰੀ, ਤੁਸੀਂ ਵੀ ਦੱਸਿਓ। ਇੱਕ ਵਾਰ ਤੁਸੀਂ ਕੰਮ ਕਰਵਾ ਕੇ ਲੈ ਕੇ ਜਾਓ ਜਾਂ ਜਿਹੜੇ ਜਿਹੜੇ ਕੰਮ ਕਰਵਾਉਂਦੇ ਆ ਇਸ ਵੀਰ ਤੋਂ, ਜ਼ਰੂਰ ਵੀਡੀਓ ਦੇ ਵਿੱਚ ਕਮੈਂਟ ਲਾਈਕ ਜ਼ਰੂਰ ਕਰੋ। Thank you.